ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Desi Kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਮੂੰਗੀ ਮਸਰੀ ਦੀ ਦਾਲ ਬਣਾਉਨੇ ਆ ਤੇ ਆਪਾਂ ਤੁਹਾਨੂੰ ਦਿਖਾਉਨੇ ਆ। ਆਪਾਂ ਇਹਨੂੰ ਬਹੁਤ ਜਲਦੀ ਬਣਾ ਸਕਦੇ ਆ। ਇਹ ਦਸ ਤੋਂ ਪੰਦਰਾਂ ਮਿੰਟ 'ਚ ਤਿਆਰ ਹੋ ਜਾਂਦੀ ਹੈ। ਜਦੋਂ ਤੁਹਾਡੇ ਘਰ ਕੋਈ ਛੇਤੀ ਗੈਸਟ ਆਉਂਦਾ ਤਾਂ ਤੁਸੀਂ ਇਸ ਨੂੰ ਬਹੁਤ ਜਲਦੀ ਬਣਾ ਸਕਦੇ ਆ। ਇਸ ਲਈ ਆਪਾਂ ਨੂੰ ਕੀ ਕੁਝ ਚਾਹੀਦਾ? ਇੱਕ ਮੈਂ ਮੀਡੀਅਮ ਸਾਈਜ਼ ਦਾ ਪਿਆਜ਼ ਲਿਆ, ਉਸ ਨੂੰ ਮੈਂ ਕੱਟ ਲਿਆ ਚੰਗੀ ਤਰ੍ਹਾਂ। ਇੱਕ ਮੀਡੀਅਮ ਸਾਈਜ਼ ਦਾ ਇੱਕ ਟਮਾਟਰ ਲਿਆ, ਤਿੰਨ ਮੈਂ ਮਿਰਚਾਂ ਲਈਆਂ ਨੇ ਗ੍ਰੀਨ ਵਾਲੀਆਂ, ਤੇ ਜਿੰਜਰ ਤੇ ਗਾਰਲਿਕ ਦੀ ਪੇਸਟ ਬਣਾ ਲਈ। ਸਾਡੇ ਬੱਚੇ ਨਾ ਕੱਟਿਆ ਵਾ ਖਾਂਦੇ ਨਹੀਂ ਗੇ, ਇਸ ਕਰਕੇ ਮੈਂ ਪੇਸਟ ਬਣਾ ਕੇ ਪਾ ਰਹੀ ਹਾਂ ਜਿੰਜਰ ਤੇ ਗਾਰਲਿਕ ਦੀ। ਹੁਣ ਆਪਾਂ ਇੱਧਰ ਕੁੱਕਰ ਰੱਖ ਲਿਆ, ਇਹਦੇ ਵਿੱਚ ਆਪਾਂ ਹੁਣ ਗਰਮ ਪਾਣੀ ਕੈਟਲ 'ਚ ਬੋਆਇਲ ਕੀਤਾ, ਇਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਵਾ ਤੇ ਆਪਾਂ ਦਾਲ ਨੂੰ ਵਿੱਚ ਵੀ ਰੱਖ ਦੇਣਾ ਇੱਕ ਪਾਸੇ। ਤੇ ਮੈਂ ਢਾਈ ਸੌ ਗ੍ਰਾਮ ਦਾਲ ਲਈ ਆ, ਤੁਸੀਂ ਉਹਦੇ ਹਿਸਾਬ ਨਾਲ ਤੁਸੀਂ ਪਾਣੀ ਲੈਣਾ ਵਾ। ਇਹ ਆਪਣਾ ਜਿਹੜਾ ਪਾਣੀ ਆ ਜਿਹੜਾ ਇਹ ਬੋਆਇਲ ਹੀ ਹੋਇਆ ਵਾ, ਇਸ ਕਰਕੇ ਤੁਸੀਂ ਇਹਦੇ ਵਿੱਚ ਦਾਲ ਰਿੱਝਣੀ ਰੱਖ ਦਿਓ। ਆਪਾਂ ਸਾਰੀ ਦਾਲ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਦੇਣੀ ਆ, ਇਹਨੂੰ ਆਪਾਂ ਰਿੱਝਣ ਦੇਣਾ ਵਾ। ਤੇ ਦੂਜੇ ਪਾਸੇ ਆਪਾਂ ਇਹਦਾ ਤੜਕਾ ਬਣਾ ਲੈਂਦੇ ਆ। ਤੇ ਇਹਨੂੰ ਜਦੋਂ ਇੱਕ ਉਬਾਲਾ ਆ ਗਿਆ, ਫਿਰ ਇਹਨੂੰ ਥੋੜ੍ਹੀ ਜਿਹੀ ਆਪਾਂ ਸਿਮ ਕਰ ਦਾਂਗੇ। ਹੁਣ ਦੂਜੇ ਪਾਸੇ ਆਪਾਂ ਤੜਕਾ ਬਣਾਉਂਦੇ ਆ। ਇਹਦੇ ਵਿੱਚ ਆਪਾਂ ਦੇਸੀ ਘਿਓ ਪਾਇਆ, ਤੁਸੀਂ ਕਿਸੇ ਵੀ ਤੇਲ ਜਾਂ ਰਿਫਾਈਨਡ ਦੇ ਵਿੱਚ ਤੁਸੀਂ ਬਣਾ ਸਕਦੇ ਆ। ਆਪਣਾ ਘਿਓ ਹੁਣ ਥੋੜ੍ਹਾ ਜਿਹਾ ਗਰਮ ਹੋ ਗਿਆ, ਆਪਾਂ ਜੀਰਾ ਜਿਹੜਾ ਇਹਨੂੰ ਭੁੰਨ ਲੈਣਾ ਪਹਿਲਾਂ ਇਹਦੇ ਵਿੱਚ ਪਾ ਕੇ। ਜਦੋਂ ਜੀਰਾ ਆਪਣਾ ਥੋੜ੍ਹਾ ਜਿਹਾ ਬਰਾਊਨ ਹੋ ਗਿਆ, ਉਦੋਂ ਤੁਸੀਂ ਗਾਰਲਿਕ ਤੇ ਜਿੰਜਰ ਦੀ ਜਿਹੜੀ ਪੇਸਟ ਆ ਉਹਨੂੰ ਤੁਸੀਂ ਪਾ ਕੇ ਇਹਦੇ ਵਿੱਚ ਭੁੰਨ ਲੈਣਾ ਵਾ। ਇਹ ਆਪਾਂ ਹੁਣ ਗਾਰਲਿਕ ਤੇ ਜਿੰਜਰ ਦੀ ਪੇਸਟ ਪਾਓ, ਇਹਨੂੰ ਤੁਸੀਂ ਸਿਮ ਤੇ ਰੱਖ ਕੇ ਭੁੰਨ ਲਿਓ, ਨਹੀਂ ਬਾਹਲਾ ਜ਼ਿਆਦਾ ਫਿਰ ਕਾਲਾ ਜਿਹਾ ਹੋ ਜਾਂਦਾ ਵਾ। ਜਦੋਂ ਇਹ ਥੋੜ੍ਹਾ ਜਿਹਾ ਬਰਾਊਨ ਹੋ ਗਿਆ, ਉਦੋਂ ਤੁਸੀਂ ਪਿਆਜ਼ ਤੇ ਟਮਾਟਰ ਇਹਦੇ ਵਿੱਚ ਪਾ ਦਿਓ। ਲਓ ਜੀ, ਇਹ ਹੁਣ ਆਪਣਾ ਬਰਾਊਨ ਹੋ ਗਿਆ ਗਾਰਲਿਕ ਤੇ ਜਿੰਜਰ। ਹੁਣ ਆਪਾਂ ਓਨੀਅਨ, ਟਮਾਟਰ ਅਤੇ ਗ੍ਰੀਨ ਚਿੱਲੀ ਇਹ ਆਪਾਂ ਸਾਰੇ ਇਹਦੇ ਵਿੱਚ ਪਾ ਕੇ ਭੁੰਨ ਲੈਣਾ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ ਤੇ ਇਸ ਤਰ੍ਹਾਂ ਇਹਨੂੰ ਹਿਲਾ ਲਓ, ਪਰ ਸਿਮ ਗੈਸ ਤੇ ਹੀ ਭੁੰਨੀ। ਇਹਦੇ ਵਿੱਚ ਤੁਸੀਂ ਹਲਦੀ ਆਲੂ ਤੇ ਜਿੰਨਾ ਕੁ ਲੂਣ ਪਾਉਣਾ, ਤੁਸੀਂ ਆਪਦੇ ਟੇਸਟ ਮੁਤਾਬਕ ਲੂਣ ਤੇ ਮਿਰਚ ਪਾਉਣੀ ਹੈ। ਚੰਗੀ ਤਰ੍ਹਾਂ ਤੁਸੀਂ ਭੁੰਨ ਲਓ। ਇਸ ਨੂੰ ਮੀਡੀਅਮ ਅੱਗ ਤੇ ਤੁਸੀਂ ਭੁੰਨਣਾ ਹੈ, ਹੈ ਨਾ। ਗੈਸ ਨੂੰ ਮੀਡੀਅਮ ਰੱਖਿਓ ਤੁਸੀਂ ਤੇ ਇਸ ਨੂੰ ਤੁਸੀਂ ਢੱਕ ਵੀ ਸਕਦੇ ਆ। ਢੱਕ ਕੇ ਮੀਡੀਅਮ ਗੈਸ ਤੇ ਕਰਕੇ ਇਹਨੂੰ ਤੁਸੀਂ ਭੁੰਨ ਲਓ। ਦੂਜੇ ਪਾਸੇ ਤੁਹਾਡੀ ਦਾਲ ਆ ਜਿਹੜੀ ਉਹ ਰਿੱਝੀ ਜਾਂਦੀ ਆ ਤੇ ਜਦੋਂ ਤੜਕਾ ਤਿਆਰ ਹੋ ਗਿਆ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਮਿਕਸ ਕਰਕੇ। ਲਓ ਜੀ, ਵੇਖ ਗਏ ਆਪਾਂ ਹੁਣ ਆਪਣਾ ਤੜਕਾ ਤਿਆਰ ਹੋ ਗਿਆ। ਲਓ, ਬਹੁਤ ਸੋਹਣਾ ਤੜਕਾ ਤਿਆਰ ਹੋਇਆ, ਇਹਦਾ ਕਲਰ ਬਹੁਤ ਸੋਹਣਾ ਆਇਆ। ਹੁਣ ਜਿਹੜੀ ਆਪਣੀ ਸਬ ਦਾਲ ਧਰੀ ਵੀ ਸੀਗੀ ਇਹਦੇ ਵਿੱਚ ਰਿੱਝਣ ਵਾਸਤੇ, ਤੇ ਉਸ ਨੂੰ ਉਬਾਲਾ ਆ ਗਿਆ। ਹੁਣ ਆਪਾਂ ਉਸ ਨੂੰ ਮਿਕਸ ਕਰ ਦਈਏ ਇਹਦੇ ਵਿੱਚ।
ਇਸ ਨੂੰ ਇਸ ਵਿੱਚ ਮਿਕਸ ਕਰ ਦਈਏ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਈਏ। ਜੇ ਆਪਾਂ ਨੂੰ ਪਾਣੀ ਦੀ ਲੋੜ ਹੋਈ ਤਾਂ ਕੈਟਲ 'ਚ ਗਰਮ ਪਾਣੀ ਕਰਕੇ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ ਹੁਣ ਇਹਦੇ ਵਿੱਚ। ਜੇ ਤੁਹਾਨੂੰ ਸੰਘਣੀ ਲੱਗੇ ਤਾਂ, ਜੇ ਠੀਕ ਆ ਫਿਰ ਲੋ ਕੋਈ ਲੋੜ ਨਹੀਂ ਹੁੰਦੀ ਗੀ, ਹੈ ਨਾ। ਹੁਣ ਇਹਨੂੰ ਤੁਸੀਂ ਇੱਕ ਥੋੜ੍ਹਾ ਜਿਹਾ ਪਾਣੀ ਪਾ ਦਿਓ ਤੇ ਇੱਕ ਚੰਗੀ ਤਰ੍ਹਾਂ ਹੋਰ ਉਬਾਲਾ ਦੇ ਦੂਗੀ ਨਾ। ਤੇ ਆਪਾਂ ਹੁਣ ਪਾਣੀ ਪਾ ਕੇ ਇਹਦੇ ਵਿੱਚ ਆਹ ਪਾਣੀ ਆਪਾਂ ਪਾਉਣ ਲੱਗੇ ਹਾਂ, ਗਰਮ ਸੀਗਾ, ਤੇ ਹੁਣ ਆਪਾਂ ਇਹਨੂੰ ਇੱਕ ਉਬਾਲਾ ਦੇ ਲੈਣਾ ਵਾ। ਫਿਰ ਜਿਹੜਾ ਤੜਕਾ ਉਹ ਚੰਗੀ ਤਰ੍ਹਾਂ ਦਾਲ ਦੇ ਵਿੱਚ ਮਿਕਸ ਹੋ ਜਾਊਗਾ। ਦਾਲ ਬਹੁਤ ਸੋਹਣੀ ਬਣੀ ਆ ਤੇ ਹੁਣ ਆਪਾਂ ਇਹਨੂੰ ਢੱਕਦੇ ਹਾਂ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਦੇਖੀਏ ਆਪਣੀ ਦਾਲ ਕਿੱਦਾਂ ਦੀ ਤਿਆਰ ਹੋਈ ਆ। ਤੇ ਆਹ ਵੇਖੋ, ਇਹਦਾ ਕਲਰ ਵੀ ਬਹੁਤ ਸੋਹਣਾ ਆ ਗਿਆ ਤੇ ਇਹ ਬਣ ਕੇ ਬਿਲਕੁਲ ਤਿਆਰ ਹੋ ਗਈ ਆ, ਹਨਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾ ਦੇਣੀ ਆ, ਇਹ ਸੋਹਣੀ ਲੱਗਦੀ ਆ ਪਾਈ ਵੀ ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਲੱਗਦਾ ਵਾ। ਇਹਨੂੰ ਇੰਨੇ ਨਾਲ ਥੋੜ੍ਹਾ ਜਿਹਾ ਮਿਕਸ ਕਰ ਦਿਓ ਤੇ ਹੁਣ ਆਪਾਂ ਦੂਜੇ ਪਾਸੇ ਇਹਦੇ ਉੱਤੇ ਤੜਕਾ ਬਣਾ ਕੇ ਡਬਲ ਤੜਕਾ ਲਾਉਂਦੇ ਆ ਆਪਾਂ ਦਾਲ ਦੇ ਉੱਤੇ, ਹੈ ਨਾ। ਤੇ ਇਹਨੂੰ ਆਪਾਂ ਹੁਣ ਕਿਸੇ ਭਾਂਡੇ ਦੇ ਵਿੱਚ ਕੱਢ ਲੈਣਾ। ਇਹ ਮੈਂ ਡੋਂਗਾ ਲਿਆ, ਇਹਦੇ ਵਿੱਚ ਆਪਾਂ ਇਹਨੂੰ ਕੱਢ ਲੈਣਾ। ਜਿੰਨੀ ਨੂੰ ਤੁਸੀਂ ਡਬਲ ਤੜਕਾ ਲਾਉਣਾ ਤੁਸੀਂ ਕੱਢ ਲਓ, ਜੇ ਤੁਸੀਂ ਸਾਰੇ ਨੂੰ ਲਾਉਣਾ ਚਾਹੁੰਦੇ ਆ ਤਾਂ ਸਾਰੇ ਨੂੰ ਲਾ ਲਓ। ਇਹ ਢਾਬਿਆਂ ਵਾਲੇ ਆ ਜਾਂ ਹੋਟਲਾਂ ਵਾਲੇ ਹੋ ਗਏ, ਰੈਸਟੋਰੈਂਟ ਵਾਲੇ, ਇਹ ਡਬਲ ਤੜਕਾ ਲਾ ਕੇ ਤੁਹਾਨੂੰ ਦਿੰਦੇ ਆ। ਉਹੀ ਦਾਲ ਤੁਹਾਨੂੰ ਕਿੰਨੀ ਸਵਾਦ ਲੱਗਦੀ ਆ। ਫਿਰ ਉਹ ਤੜਕਾ ਤੁਸੀਂ ਘਰ ਵਿੱਚ ਵੀ ਲਾ ਸਕਦੇ ਆ। ਆਪਾਂ ਇਹਦੇ ਵਿੱਚ ਹੁਣ ਦਾਲ ਨੂੰ ਕੱਢ ਲਿਆ ਤੇ ਆਪਾਂ ਦੂਜੇ ਪਾਸੇ ਆ ਦੇਖੋ ਤੜਕਾ ਲਾਉਂਦੇ ਆ। ਇਹ ਮੈਂ ਦੇਸੀ ਘਿਓ ਇੱਥੇ ਰੱਖਤਾ ਸੀਗਾ, ਉਹ ਗਰਮ ਹੋ ਗਿਆ। ਆਪਾਂ ਇੱਕ ਤਾਂ ਕੜੀ ਪਾਊਡਰ ਲਿਆ, ਇੱਕ ਦੋ ਆਹ ਲਾਲ ਮਿਰਚਾਂ ਲਈਆਂ ਨੇ। ਲਾਲ ਮਿਰਚਾਂ ਪਾ ਲਓ ਇਹਦੇ ਵਿੱਚ, ਚੰਗੀ ਤਰ੍ਹਾਂ ਮਾੜੀਆਂ ਜਿਹੀਆਂ ਭੁੰਨ ਲਓ ਤੇ ਇੱਕ ਆਪਣਾ ਕੜੀ ਪਾਊਡਰ ਆ ਜਿਹੜਾ ਇਹਨੂੰ ਭੁੰਨ ਲਓ। ਤੇ ਜਦੋਂ ਇਹ ਥੋੜ੍ਹਾ ਜਿਹਾ ਭੁੱਜ ਗਿਆ ਤੇ ਫਿਰ ਤੁਸੀਂ ਦੇਖਿਓ ਇਹਦੇ ਉੱਪਰ ਪਾ ਦਿਓ ਤੁਸੀਂ। ਇੰਨਾ ਕੀ ਭੁੰਨਣਾ ਵਾ, ਕੋਈ ਜ਼ਿਆਦਾ ਨਹੀਂ, ਬਸ ਆਹ ਤੁਸੀਂ ਭੁੰਨ ਲਿਆ ਤੇ ਹੁਣ ਤੁਸੀਂ ਆਹ ਦਾਲ ਦੇ ਉੱਪਰ ਇਹਨੂੰ ਆਏਂ ਪਾ ਦਿਓ। ਆਹ ਦੇਖੋ, ਉਹੀ ਦਾਲ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਦੇਖੋ ਜੀ, ਲਓ ਜੀ, ਦੇਖੋ ਤੁਸੀਂ ਦਾਲ ਬਣ ਕੇ ਤਿਆਰ ਹੋ ਗਈ। ਤੁਸੀਂ ਵੀ ਇਸ ਤਰੀਕੇ ਨਾਲ ਦਾਲ ਨੂੰ ਘਰ ਵਿੱਚ ਬਣਾਇਓ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਤੁਸੀਂ ਮੇਰੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। Thank you so much.